ਉਹ ਆਪਣੇ ਸਟਰਗਲ ਦੀ ਇੱਕ ਅੰਸ਼ਕ ਜਿੱਤ ਦਾ ਇੱਕ ਪੜਾਅ ਹੈਗਾ ਕਿ ਆਪਾਂ ਉਹਨਾਂ ਨੂੰ ਮਜਬੂਰ ਕੀਤਾ ਕਿ ਉਹ ਰਿਜ਼ਲਟ ਪਾਉਣਾ ਪਿਆ ਉਹਨਾਂ ਨੂੰ। ਸੋ ਆਪਣਾ ਆਪਣਾ ਡਿਸੀਜਨ ਹੋਇਆ ਹੋਇਆ ਕਿ ਜਿੰਨਾ ਤੱਕ ਸਾਡੀ ਜਿਹੜੀ ਹੈ ਜੁਆਇਨਿੰਗ ਨਹੀਂ ਹੁੰਦੀ, ਜਿੰਨਾ ਤੱਕ ਸਾਨੂੰ ਇੱਥੋਂ ਕਾਲਜਾਂ 'ਚ ਨਹੀਂ ਤੋਰਦੇ, ਉਹਨਾਂ ਤੱਕ ਅਸੀਂ ਇੱਥੇ ਬੈਠੇ ਰਹਿਣਾ ਗਾ। ਉਸ ਡਿਸੀਜਨ ਨਾਲ ਡਿਸੀਜਨ ਦੇ ਨਾਲ ਅਸੀਂ ਅੱਜ ਬੈਠੇ ਹੋਏ ਆਂਗੇ। ਤੇ ਨਾਲ ਹੀ ਅੱਜ ਜਿਹੜੀ ਆ ਸਿੱਖਿਆ ਮੰਤਰੀ ਹਰਜੋਤ ਬੈਂਸ ਨਾਲ ਅੱਜ ਮੀਟਿੰਗ ਹੋਈ ਆਪਣੇ ਫਰੰਟ ਦੀ, ਤੇ ਹੁਣ ਥੋੜਾ ਟਾਈਮ ਪਹਿਲਾਂ ਜਿਹੜੀ ਮੀਟਿੰਗ ਹੋਈ ਹੈ ਕਿ ਸਾਡੀ ਜੁਆਇਨਿੰਗ ਦਾ ਪ੍ਰੋਸੈਸ ਕਿੱਥੇ ਖੜਾ ਹੈਗਾ, ਜੁਆਇਨਿੰਗ ਸਾਡੀ ਕਦੋਂ ਹੋਣੀ ਹੈ ਤੇ ਕਿੰਨਾ ਕੰਮ ਸਾਡਾ ਹੋ ਚੁੱਕਿਆ ਹੈਗਾ ਹੁਣ ਤੱਕ ਦਾ, ਉਹ ਸਾਰੀ ਉਹਦੇ ਬਾਰੇ ਆਪਾਂ ਸਾਰੀ ਜਿਹੜੇ ਗੱਲਬਾਤ ਕਰਾਂਗੇ। ਤਾਂ ਇਸ ਅੱਗੇ ਦੀ ਗੱਲ ਜਿਹੜੀ ਕਾਰਵਾਈ ਮੀਟਿੰਗ ਦੇ ਵਿੱਚ ਗੱਲ ਕੀ ਹੋਈ ਹੈਗੀ ਤੇ ਕੀ ਰੌਂ ਸੀ ਸਾਡੇ, ਜਿਹੜਾ ਅਸੀਂ ਇੰਨਾ ਹੁਣ ਕੀਜਾ ਜਿਹੜੀ ਇੰਨੀ ਮਿਹਨਤ ਕੀਤੀ ਹੈ ਤਿੰਨ ਮਹੀਨਿਆਂ ਤੋਂ, ਜਿਹੜਾ ਡਬਲ ਬੈਂਚ ਦਾ ਡਿਸੀਜਨ ਆਉਣ ਤੋਂ ਬਾਅਦ ਤਿੰਨ ਮਹੀਨੇ ਤੋਂ ਅਸੀਂ ਲੱਗੇ ਹੋਏ ਹਾਂ, ਜਿਹੜੀ ਮਿਹਨਤ ਕੀਤੀ ਹੈ ਉਹਦਾ ਹੁਣ ਤੱਕ ਸਾਨੂੰ ਕੀ ਫਰੂਟ ਮਿਲਿਆ ਹੈਗਾ ਜਾਂ ਉਹ ਅਸੀਂ ਕਿੱਥੇ ਤੱਕ ਇਹ ਚੀਜ਼ਾਂ ਨੂੰ ਲੈ ਕੇ ਗਏ ਆਂਗੇ। ਤਾਂ ਮੈਂ ਰਿਕੁਐਸਟ ਕਰਦਾ ਸਾਥੀ ਬਲਵਿੰਦਰ ਚਹਿਲ ਤੇ ਉਹ ਆਪਣੀ ਗੱਲ ਰੱਖਣਗੇ ਮੀਟਿੰਗ ਦੇ ਵਿੱਚ ਐਗਜ਼ੈਕਟਲੀ ਕੀ ਹੋਇਆ ਤੇ ਅੱਗੇ ਦੀ ਆਪਣੀ ਡਾਇਰੈਕਸ਼ਨ ਕੀ ਹੈ, ਅੱਗੇ ਆਪਾਂ ਕਿਸ ਤਰ੍ਹਾਂ ਮੂਵ ਕਰਨਾ, ਉਹਦੇ ਤੇ ਫਿਰ ਆਪਾਂ ਗੱਲ ਕਰਾਂਗੇ।
ਹਾਂਜੀ, ਸਵਾ ਤਿੰਨ ਸਾਲਾਂ ਤੋਂ ਨਿਯੁਕਤੀ ਪੱਤਰ ਉਡੀਕ ਰਹੇ ਸਾਥੀਓ, ਆਪਾਂ ਜਿਵੇਂ ਮੈਂ ਆਪਣੇ ਸਟਾਰਟਿੰਗ ਵਾਲੀ ਇਸ ਗੱਲ 'ਚ ਹੀ ਕਿਹਾ ਕਿ ਆਪਾਂ ਸਵਾ ਤਿੰਨ ਸਾਲ ਹੋ ਗਏ ਲਗਭਗ ਸਿਲੈਕਟ ਹੋਇਆਂ ਨੂੰ। ਉਂਝ ਤਾਂ ਆਪਾਂ ਨੂੰ ਦੋ ਤਿੰਨ ਦਹਾਕੇ ਹੀ ਹੋ ਚੁੱਕੇ ਆ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਰੈਗੂਲਰ ਪ੍ਰੋਫੈਸਰ ਨਹੀਂ ਅਜੇ ਮਿਲੇਗੇ ਪੂਰੀ ਤਰ੍ਹਾਂ। ਤਾਂ ਹੁਣ ਆਪਾਂ ਘੱਟੋ ਘੱਟ ਸਵਾ ਤਿੰਨ ਸਾਲਾਂ ਤੋਂ ਤੇ ਹੁਣ ਵੀ ਲਗਭਗ ਪੌਣੇ ਚਾਰ ਮਹੀਨਿਆਂ ਤੋਂ ਡਬਲ ਬੈਂਚ ਦੀ ਜਿਹੜੀ ਹੈਗੀ ਜੱਜਮੈਂਟ ਤੋਂ ਬਾਅਦ ਆਪਾਂ ਉਡੀਕ ਰਹੇ ਹਾਂ। ਤਾਂ ਆਪਾਂ ਕਈ ਪੜਾਵਾਂ ਵਿੱਚੋਂ ਲੰਘ ਕੇ ਇੱਥੇ ਹੁਣ ਡੀਪੀਆਈ ਆਫਿਸ ਚੌਥੇ ਦਿਨ ਦੇ ਵਿੱਚ ਆਪਣਾ ਧਰਨਾ ਦਾਖਲ ਹੋਇਆਗਾ, ਜਿਹਦੀ ਬਦੌਲਤ ਕੱਲ ਆਪਾਂ ਲਿਸਟਾਂ ਜਿਹੜੇ ਆਪਣੇ ਰਿਜ਼ਲਟ ਸੀ ਉਹਨਾਂ 'ਚ ਉਹਨਾਂ ਨੂੰ ਪਵਾਉਣ 'ਚ ਸਫਲ ਹੋਏ ਆ। ਤੇ ਅੱਜ ਐਜੂਕੇਸ਼ਨ ਮਿਨਿਸਟਰ ਜੀ ਨਾਲ ਆਪਾਂ ਦੀ ਮੁਲਾਕਾਤ ਸੀਗੀ, ਉਹਨਾਂ ਨੇ ਮੀਟਿੰਗ ਲਈ ਬੁਲਾਇਆ ਸੀਗਾ। ਤਾਂ ਉੱਥੇ ਉਹਨਾਂ ਨੇ ਸਾਨੂੰ ਦੱਸਿਆ ਕਿ ਸੋਮਵਾਰ ਤੱਕ ਜਿਹੜਾ ਸਾਨੂੰ ਜੁਆਇਨਿੰਗ ਮਿਲ ਜੇਗੀ, ਸੋਮਵਾਰ ਨੂੰ ਸ਼ੁਰੂ ਹੋ ਜਾਵੇਗਾ ਸਾਡਾ ਜੁਆਇਨਿੰਗ ਪ੍ਰੋਸੈਸ। ਤਾਂ ਅਸੀਂ ਉੱਥੇ ਉਹਨਾਂ ਨਾਲ ਇਹ ਵੀ ਗੱਲ ਕਰੀ ਸੀ ਕਿ ਜਿਹੜੀ ਸਟੇਸ਼ਨ ਦੀ ਇੱਥੇ ਨਾਲ ਜਿਹੜੀ ਡਿਪਾਰਟਮੈਂਟ ਦੀ ਜੁਆਇਨਿੰਗ ਤੋਂ ਬਾਅਦ ਜਿਹੜੇ ਸਟੇਸ਼ਨ ਅਲੋਟਮੈਂਟ ਆ ਉਹ ਵੀ ਸਾਡੀ ਨਾਲ ਦੀ ਨਾਲ ਹੀ ਕਰੀ ਜਾਵੇ। ਤਾਂ ਉਹਨਾਂ ਨੇ ਆਪਣੇ ਆਪ ਹੀ ਇਹ ਗੱਲ ਮੰਨੀ ਕਿ ਅਸੀਂ ਵਿੱਚ ਗੈਪ ਨਹੀਂ ਪਾਉਣਾ ਚਾਹੁੰਦੇ। ਤਾਂ ਉਹ ਉਹ ਵੀ ਜਿਹੜਾ ਕੋਰਟ ਦੇ ਵਿੱਚ ਜਿਹੜਾ ਮਸਲਾ ਜਿਹੜਾ ਹੈਗਾਗਾ ਉਹ ਵੀ ਉਹਨਾਂ ਦੇ ਧਿਆਨ 'ਚ ਸੀਗਾ, ਉਹਨਾਂ ਨੇ ਕਿਹਾ। ਤਾਂ ਸਟੇਸ਼ਨ ਜੁਆਇਨਿੰਗ ਤੇ ਡਿਪਾਰਟਮੈਂਟ ਦੇ ਵਿੱਚ ਜੁਆਇਨਿੰਗ ਦੋਨਾਂ ਚੀਜ਼ਾਂ ਦੇ ਲਈ ਉਹਨਾਂ ਨੇ ਆਪਾਂ ਨੂੰ ਸੋਮਵਾਰ ਤੋਂ ਇਹ ਸਟਾਰਟ ਕਰਨ ਦੇ ਲਈ ਕਿਹਾਗਾ। ਇਸ ਲਈ ਇਹ ਆਪਾਂ ਹੁਣ ਤੱਕ ਇਹ ਸੰਘਰਸ਼ ਦੇ ਬਦੌਲਤ ਇਹ ਇੱਥੋਂ ਤੱਕ ਪਹੁੰਚੇ ਹਾਂ। ਹੁਣ ਵੀ ਜਿਹੜੇ ਸਾਥੀ ਇਸ ਸੰਘਰਸ਼ 'ਚ ਅਜੇ ਤੱਕ ਨਹੀਂ ਆਏਗੇ, ਉਹਨਾਂ ਨੂੰ ਹੁਣ ਅਪੀਲ ਆ ਗਈ ਕਿ ਉਹ ਕੱਲ ਤੋਂ ਹੀ ਆਉਣੇ ਇੱਥੇ ਸਟਾਰਟ ਹੋਣ। ਕਿਤੇ ਕਿਉਂਕਿ ਮੰਤਰੀ ਨੇ ਸਾਨੂੰ ਸਪਸ਼ਟ ਕਿਹਾ ਕਿ ਸੋਮਵਾਰ ਤੋਂ ਇਹ ਹੋਏਗਾ। ਕਿਤੇ ਡਿਪਾਰਟਮੈਂਟ ਦੀ ਕਿਸੇ ਘੋਲ ਵਜੋਂ ਜਾਂ ਕਿਸੇ ਕਾਰਨ ਵਸ ਇਹ ਕੰਮ ਜੇ ਡਿਲੇ ਹੋ ਗਿਆ ਤਾਂ ਕੋਰਟ ਦਾ ਜਿਹੜਾ ਸਦਾ ਖਤਰਾ ਜਿਹੜਾ ਆਪਣਾ ਸੁਪਰੀਮ ਕੋਰਟ ਦਾ, ਉਹ ਸਾਡੇ ਤੇ ਬਣਿਆ ਰਿਹਾ ਹੋਇਆਗਾ। ਤਾਂ ਅਸੀਂ ਚਾਹੁੰਦੇ ਆਂਗੇ ਕਿ ਡਿਪਾਰਟਮੈਂਟ ਦੇ ਉੱਪਰ ਸਾਡਾ ਦਬਾਅ ਬਣਿਆ ਰਵੇ, ਸਾਡਾ ਇਹ ਕੰਮ ਕਰਦੇ ਰਹਿਣ। ਇਹ ਤਾਂ ਹੀ ਕਰਨਗੇ ਜੇਕਰ ਆਪਾਂ ਇੱਥੇ ਹੁਣ ਤੱਕ ਜਿਵੇਂ ਬੈਠੇ ਆ, ਇਹਨੂੰ ਆਪਾਂ ਸੋਮਵਾਰ ਤੋਂ ਇਸ ਪ੍ਰੋਟੈਸਟ ਨੂੰ, ਇਸ ਮੂਵਮੈਂਟ ਨੂੰ ਹੋਰ ਵੱਡਾ ਕਰੀਏ। ਤਾਂ ਸਾਡਾ ਕੱਲ ਤੋਂ ਹੀ ਆਪਾਂ ਸਟਾਰਟ ਕਰੀਏ ਇਹਨੂੰ, ਇੱਥੇ ਸਾਥੀਆਂ ਨੂੰ ਇੱਥੇ ਬੁਲਾਈਏ, ਜਿਹੜੇ ਘਰ ਬੈਠੇ ਸਾਥੀ ਆ ਉਹਨਾਂ ਨੂੰ ਅਪੀਲ ਵੀ ਆ ਕਿ ਸੋਮਵਾਰ ਤੋਂ ਡਿਪਾਰਟਮੈਂਟ ਵੱਲੋਂ ਜਾਂ ਮਿਨਿਸਟਰ ਜੀ ਵੱਲੋਂ ਕਿਹਾ ਗਿਆ ਕਿ ਸੋਮਵਾਰ ਤੋਂ ਜੁਆਇਨਿੰਗ ਸਾਡੀ ਸਟਾਰਟ ਹੋ ਜਾਏਗੀ, ਤਾਂ ਤੁਸੀਂ ਵੱਧ ਤੋਂ ਵੱਧ ਗਿਣਤੀ ਵਿੱਚ ਸੋਮਵਾਰ ਤੋਂ ਇੱਥੇ ਪਹੁੰਚੋ ਤਾਂ ਕਿ ਆਪਾਂ ਆਪਣਾ ਜਿਹੜਾ ਕਿਸੇ ਵੀ ਤਰ੍ਹਾਂ ਦੀ ਡਿਲੇ ਨਾ ਹੋਵੇ। ਦੂਸਰਾ, ਅਸੀਂ ਉੱਥੇ ਜਿਹੜੇ ਹੋਰ ਜਿਹੜੇ ਪੈਂਡਿੰਗ ਇਸ਼ੂ ਸੀਗੇ ਉਹ ਵੀ ਸਾਰੇ ਡਿਸਕਸ ਕੀਤੇ ਆ, ਉਹ ਵੀ ਉਹਨਾਂ ਨੇ ਜਲਦੀ ਜਿਹੜੇ ਹੱਲ ਕਰਨ ਦਾ ਭਰੋਸਾ ਦਿੱਤਾਗਾ। ਜਿੰਨੇ ਵੀ ਸਾਡੇ ਜਿਹੜੇ ਵਿਦ ਹੈਲਡ ਦੇ ਜਾਂ ਜਿਹੜੇ ਦੂਸਰੇ ਇਸ਼ੂ ਨੇ ਆਪਾਂ ਲਗਾਤਾਰ ਜਿਨ੍ਹਾਂ ਬਾਰੇ ਗੱਲ ਕਰ ਰਹੇ ਆ, ਉਹ ਵੀ ਅਸੀਂ ਉੱਥੇ ਕੀਤੇ ਆ, ਰੱਖੇ ਆਗੇ। ਤਾਂ ਉਹਨਾਂ ਨੇ ਉਹ ਵੀ ਇਹਦੇ ਪੈਰਲਲੀ ਜਾਂ ਇਹਦੇ ਤੁਰੰਤ ਬਾਅਦ ਹੀ ਕਰਨ ਇਹਨਾਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਗਾ।
ਸਾਥੀਓ, ਤੇ ਆਪਾਂ ਹੁਣ ਥੋੜਾ ਜਿਹਾ ਜ਼ੋਰ ਲਾਈਏ ਕਿ ਆਪਾਂ ਜਿਹੜੇ ਸਾਥੀ ਨੇ ਕਿ ਘਰਾਂ 'ਚ ਬੈਠੇ ਨੇ ਉਹ ਵੀ ਆਉਣ ਕੱਲ ਨੂੰ, ਹਰ ਹਾਲਤ ਦੇ ਵਿੱਚ ਇੱਥੇ ਉਹ ਪਹੁੰਚਣ, ਤਾਂ ਕਿ ਜਿਹੜਾ ਸੋਮਵਾਰ ਨੂੰ ਆਪਾਂ ਸਵੇਰ ਤੋਂ ਹੀ ਜਿਹੜਾ ਆਪਣੀ ਜੁਆਇਨਿੰਗ ਦਾ ਪ੍ਰੋਸੈਸ ਸ਼ੁਰੂ ਕਰਾ ਸਕੀਏ। ਤੇ ਜੇ ਆਪਾਂ ਆਪਣੀ ਕਿਸੇ ਕੋਲੋਂ ਘੋਲ ਰਹਿ ਜਾਂਦੀ ਤਾਂ ਡਿਪਾਰਟਮੈਂਟ ਦਾ ਆਪਾਂ ਨੂੰ ਹਾਲ ਪਤਾ ਹੈਗਾ ਕਿ ਸਾਨੂੰ ਤਿੰਨ ਸਾਲ ਇਹਨਾਂ ਨੇ ਕਿਵੇਂ ਰੋਲਿਆਗਾ। ਇੱਕੀ ਤਰੀਕ ਜਿਹੜੀ ਹੈ ਸੁਪਰੀਮ ਕੋਰਟ ਦੀ, ਉਹ ਫਿਰ ਸਾਡੇ ਅੱਗੇ ਮੂੰਹ ਅੱਡੀ ਖੜੀ ਹੈ। ਸੋਮਵਾਰ ਮੰਗਲਵਾਰ ਅਸੀਂ ਸਾਰੇ ਕਾਲਜਾਂ 'ਚ ਹੋਈਏ, ਇਹਦੇ ਲਈ ਅਸੀਂ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਸਾਥੀਆਂ ਨੂੰ ਵੀ ਬੁਲਾਈਏ, ਬਾਕੀਆਂ ਨੂੰ, ਤੇ ਸਾਥੀ ਜਿਹੜੇ ਘਰਾਂ 'ਚ ਬੈਠੇ ਨੇ ਉਹ ਹਰ ਹਾਲਤ ਦੇ ਵਿੱਚ ਕੱਲ ਨੂੰ ਆਉਣ, ਉਹਨਾਂ ਨੂੰ ਸੱਦਾ ਹੈ। ਤੇ ਇੱਕੀ ਤੋਂ ਬਾਅਦ ਫਿਰ ਅਠਾਈ ਕੋਈ ਬਾਹਲੀ ਦੂਰ ਹੈ ਨਹੀਂ, ਆਪਾਂ ਨੂੰ ਪਤਾ ਹੈਗਾ ਡਿਪਾਰਟਮੈਂਟ ਦਾ ਹਾਲ ਕੀ ਹੈਗਾ ਤੇ ਉਸ ਤੋਂ ਬਾਅਦ ਹੁਣ ਤੱਕ ਆਪਣੇ ਨਾਲ ਕੀ ਕੁਝ ਹੋਇਆਗਾ। ਬਹੁਤ ਸਾਰੀ ਕਮਿਟਮੈਂਟ ਕਰਕੇ ਵੀ ਚੀਜ਼ਾਂ ਮੁੱਕੀਆਂ ਗਈਆਂ ਨੇਗੀਆਂ, ਠੀਕ ਹੈ। ਤਾਂ ਹੁਣ ਸਾਡੇ ਕੋਲੇ ਅਸੀਂ ਜਿੰਨਾ ਇਸ ਸਟਰਗਲ ਨੂੰ ਅੱਗੇ ਲੈ ਗਏ ਆਂਗੇ, ਤਾਂ ਹੁਣ ਜਿਹੜਾ ਉਹਦਾ ਅਗਲਾ ਪੜਾਅ ਹੈਗਾ ਜਿਹਦੇ 'ਚ ਅਸੀਂ ਕਾਲਜਾਂ ਦੇ ਵਿੱਚ ਐਂਟਰ ਹੋਣਾ ਸ਼ੁਰੂ ਹੋਣਾਗਾ, ਉਹ ਸਾਡਾ ਪੜਾਅ ਆਉਣ ਲੱਗਿਆਗਾ। ਆਪਾਂ ਇੰਨੀ ਮਿਹਨਤ ਕਰਕੇ ਇੱਥੋਂ ਤੱਕ ਚੀਜ਼ਾਂ ਲੈ ਕੇ ਆਏ ਆਂਗੇ, ਤਾਂ ਸਾਰੇ ਸਾਥੀ ਕੱਲ ਨੂੰ ਇੱਥੇ ਜਿਹੜਾ ਹਰ ਹਾਲ ਦੇ ਵਿੱਚ ਸਵੇਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਪਹੁੰਚਣ, ਤਾਂ ਕਿ ਸੋਮਵਾਰ ਤੋਂ ਸਵੇਰੇ ਹੀ ਆਪਾਂ ਜਿਹੜਾ ਇਹ ਜੁਆਇਨਿੰਗ ਦਾ ਕੰਮ ਜਿਹੜਾ ਇਨੀਸ਼ੀਏਟ ਕਰਵਾ ਸਕੀਏ। ਇਹ ਉਹਨਾਂ ਨੇ ਕਿਹਾ, ਉਹਨਾਂ ਨੇ ਬਕਾਇਦਾ ਆਪਣਾ ਜ਼ਬਾਨ ਕਰੀ ਹੈਗੀ ਇਸ ਗੱਲ ਦੇ ਉੱਤੇ ਕਿ ਸੋਮਵਾਰ ਤੋਂ ਤੁਹਾਡਾ ਕੰਮ ਹਰ ਹਾਲ 'ਚ ਪ੍ਰੋਸੈਸ ਥੋੜਾ ਸ਼ੁਰੂ ਹੋ ਰਿਹਾ ਹੈਗਾ, ਤੁਹਾਡੀ ਜੁਆਇਨਿੰਗ ਸ਼ੁਰੂ ਹੋ ਜਾਣੀ ਹੈਗੀ। ਤਾਂ ਆਪਾਂ ਜਿਹੜਾ ਹੈਗਾ ਉਸ ਜ਼ਬਾਨ ਨੂੰ ਇੰਪਲੀਮੈਂਟ ਕਰਾਈਏ।
ਸੋ ਆਪਣੀ ਜ਼ਿੰਮੇਵਾਰੀ ਇਹ, ਸੋ ਆਪਾਂ ਇੱਥੇ ਡਟੇ ਹੋਏ ਆ ਜਿਹੜੇ, ਉਵੇਂ ਡਟ ਕੇ ਰਹੀਏ ਤੇ ਜਿੰਨੇ ਸਾਥੀ ਆ ਜਿਹੜੇ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਵੀ ਬੁਲਾਈਏ ਤੇ ਉਹ ਵੀ ਸਾਥੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉਹ ਆਉਣ।
ਇੱਕ ਗੱਲ ਇਹ ਹੈ ਕਿ ਆਪਾਂ ਪਹਿਲਾਂ ਵੀ ਆਪਾਂ ਨੂੰ ਬਹੁਤ ਸਾਰੀਆਂ ਡੇਟਸ ਮਿਲ ਚੁੱਕੀਆਂ। ਆਪਾਂ ਨੂੰ ਕਦੇ ਦੋ ਸੌ ਘੰਟੇ ਦਾ ਵਾਅਦਾ ਕੀਤਾ ਗਿਆ ਸੀ, ਕਦੇ ਹਫ਼ਤੇ ਦਾ, ਕਦੇ ਹਰ ਵਾਰ ਸ਼ੁੱਕਰਵਾਰ ਕਹਿ ਕਹਿ ਕੇ। ਤਾਂ ਹੁਣ ਵੀ ਸੋਮਵਾਰ ਨੂੰ ਅਸੀਂ ਮਤਲਬ ਇਸ ਤਰ੍ਹਾਂ ਨਾ ਮੰਨ ਕੇ ਚੱਲੀਏ ਵੀ ਹੁਣ ਸਾਨੂੰ ਸੰਘਰਸ਼ ਦੀ ਲੋੜ ਨਹੀਂ ਆ। ਸਾਡਾ ਜੇਕਰ ਸੰਘਰਸ਼ ਤਿੱਖਾ ਹੋਊਗਾ, ਹੋਰ ਜ਼ਿਆਦਾ ਅਸੀਂ ਵੱਧ ਗਿਣਤੀ 'ਚ ਪਹੁੰਚਾਂਗੇ, ਤਾਂ ਹੀ ਸੋਮਵਾਰ ਤੋਂ ਇਹ ਕੰਮ ਸਟਾਰਟ ਹੋ ਸਕਦਾ, ਕਿਉਂਕਿ ਇੱਕੀ ਦੀ ਜਿਵੇਂ ਸਾਥੀ ਨੇ ਗੱਲ ਕਰੀ ਆ, ਇੱਕੀ ਜਨਵਰੀ ਫਿਰ ਅਠਾਈ ਜਨਵਰੀ ਇਹ ਸਿਰ ਤੇ ਆ। ਤੇ ਇਸ ਭਰਤੀ ਨੂੰ ਰੁਕਵਾਉਣ ਦੇ ਲਈ ਜਿਵੇਂ ਪਿਛਲੇ ਦੋ ਤਿੰਨ ਦਹਾਕਿਆਂ ਤੋਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਸੀਗੀਆਂ, ਹੁਣ ਉਹ ਕੋਸ਼ਿਸ਼ਾਂ ਹੋਰ ਤੇਜ਼ ਹੋ ਜਾਣਗੀਆਂ। ਤਾਂ ਜਿਹੜੀਆਂ ਫੋਰਸਸ ਇਹਨੂੰ ਰੁਕਵਾਉਣਾ ਚਾਹੁੰਦੀਆਂ, ਇਸ ਭਰਤੀ ਨੂੰ ਪੂਰਾ ਨਹੀਂ ਕਰਵਾਉਣਾ ਚਾਹੁੰਦੀਆਂ, ਸੁਪਰੀਮ ਕੋਰਟ ਦੇ ਵਿੱਚ ਵੀ ਜੇਕਰ ਅਸੀਂ ਦੇਖੀਏ ਲਗਾਤਾਰ ਜਿਹੜੀਆਂ ਇਸ ਭਰਤੀ ਨੂੰ ਲਟਕਾਉਣ ਦੇ ਲਈ ਜਾਂ ਇਸ ਮਸਲੇ ਨੂੰ ਸਟੇ ਕਰਵਾਉਣ ਦੇ ਲਈ ਲਗਾਤਾਰ ਜਿਹੜੀਆਂ ਰਿਟਾਂ ਪੈ ਰਹੀਆਂ ਗਈਆਂ, ਜਿਹੜੀਆਂ ਐਸਐਲਪੀ ਲੱਗ ਰਹੀਆਂ ਗਈਆਂ, ਤਾਂ ਉਹ ਇਸੇ ਚੀਜ਼ ਦਾ ਹੀ ਪ੍ਰਤੀਕ ਆ ਕਿ ਕੁਝ ਫੋਰਸਸ ਇਸ ਭਰਤੀ ਨੂੰ ਪੂਰਾ ਨਹੀਂ ਕਰਨਾ ਚਾਹੁੰਦੀਆਂ ਗਈਆਂ। ਤਾਂ ਉਹ ਲੱਗੀਆਂ ਹੋਈਆਂ, ਉਹ ਹੁਣ ਹੋਰ ਜ਼ਿਆਦਾ ਐਕਟਿਵ ਹੋ ਗਈਆਂ ਨੇ, ਹੋਰ ਉਹ ਐਕਟਿਵ ਹੋਣਗੀਆਂ ਤੇ ਅਸੀਂ ਕਿਤੇ ਸੁਸਤ ਨਾ ਰਹਿ ਜਾਈਏ, ਕਿਉਂਕਿ ਪੰਜਾਬ ਦੇ ਇਹ ਸਾਡੇ ਰੁਜ਼ਗਾਰ ਦਾ ਹੀ ਮਸਲਾ ਨਹੀਂ, ਪੰਜਾਬ ਦੇ ਸਰਕਾਰੀ ਕਾਲਜਾਂ ਨੂੰ ਰੈਗੂਲਰ ਪ੍ਰੋਫੈਸਰ ਮਿਲਣ ਦਾ ਮਸਲਾ ਤੇ ਸਰਕਾਰੀ ਕਾਲਜਾਂ ਨੂੰ ਤੇ ਉਚੇਰੀ ਸਿੱਖਿਆ ਨੂੰ ਬਚਾਉਣ ਦਾ ਮਸਲਾ ਹੈਗਾ। ਤਾਂ ਕਿਤੇ ਅਸੀਂ ਥੋੜੀ ਜਿਹੀ ਦੇਰੀ ਕਿਤੇ ਅਸੀਂ ਪਛਤਾਉਂਦੇ ਨਾ ਰਹਿ ਜਾਈਏ। ਤਾਂ ਇਸ ਨਾਰੇ ਤਹਿਤ ਕਿ ਹੁਣ ਨਹੀਂ ਤਾਂ ਕਦੇ ਨਹੀਂ, ਤਾਂ ਸਾਡੇ ਕੋਲੇ ਥੋੜੇ ਜਿਹੇ ਦਿਨ ਨੇ, ਅਸੀਂ ਹੁਣ ਨਹੀਂ ਤਾਂ ਕਦੇ ਨਹੀਂ ਨਾਰੇ ਦੇ ਤਹਿਤ ਇੱਥੇ ਇਕੱਠੇ ਹੋਈਏ।
ਬਸ ਸਾਥੀਓ, ਨਾਰੇ ਮਾਰ ਕੇ ਆਪਣਾ ਜਿਹੜਾ ਇਹ ਜਿੱਤ ਵੱਲ ਅਸੀਂ ਵਧਦੇ ਜਾ ਰਹੇ ਹਾਂ, ਉਸ ਸੰਘਰਸ਼ ਨੂੰ ਜਿਹੜਾ ਹੈਗਾ ਅਸੀਂ ਨਾਰਿਆਂ ਦੇ ਨਾਲ ਅੱਗੇ ਜਿਹੜਾ ਹੈਗਾ ਉਹਨੂੰ ਤੋਰਨਾ ਗਾ।
ਇਨਕਲਾਬ ਇਨਕਲਾਬ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ,